35 ਸਾਲਾ ਤੋਂ ਇਹ ਸੜਕ ਇਨਸਾਫ ਮੰਗਦੀ ਹੈ, ਪਰ ਅੱਜ ਤੱਕ ਇਸ ਸੜਕ ਨੂੰ ਕਿਸੇ ਨੇ ਇਨਸਾਫ ਨਹੀਂ ਦਵਾਇਆ।
ਤਿੰਨ ਸਰਕਾਰਾਂ ਅਕਾਲੀ ਦੀਆਂ ਆਈਆਂ, ਤਿੰਨ ਤਿੰਨ ਹੀ ਕਾਂਗਰਸ ਦੀਆਂ ਆਈਆਂ ਜੀ, ਹੁਣ ਆਮ ਪਾਰਟੀ ਆ।
ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਆ ਜਾਂਦੇ ਆ ਜੀ, ਉਦੋਂ ਸਾਰਿਆਂ ਨੂੰ ਕਹਿੰਦੇ ਆ ਵੀ ਅਸੀਂ ਹਫ਼ਤੇ 'ਚ ਬਣਾ ਦਿਆਂਗੇ, ਮਹੀਨੇ 'ਚ ਬਣਾ ਦਿਆਂਗੇ, ਪਰ ਉਦੋਂ ਬਾਅਦ ਕੋਈ ਨਹੀਂ ਵਿਖਾਲੀ ਦਿੰਦਾ ਗਾ। ਬਸ ਆਪਦੀ ਖਾਨਾ ਪੂਰਤੀ ਆ। ਗਲੀਆਂ ਜਿਹੜੀਆਂ ਨਾਲੀਆਂ ਵੀ ਅਸੀਂ ਆਪ ਬਣਾਈਆਂ ਜੀ, ਇੱਥੇ ਕੋਈ ਇਹਨੇ ਨਾਲੀ ਨਹੀਂ ਬਣਾਈ ਗਈ। ਇੱਥੇ ਤਾਂ ਹੁਣ ਸਾਰੇ ਵਿਕਾਊ ਕੀਤਾ ਜੀ, ਇੱਥੇ ਰਹਿਣ ਨੂੰ ਕੋਈ ਤਿਆਰ ਨਹੀਂ ਗਾ। ਉਹ ਤੁਹਾਡੇ ਸਾਹਮਣੇ ਬੋਰਡ ਲੱਗਿਆ ਹੋਇਆ ਮਕਾਨ ਵਿਕਾਊ ਦਾ ਜੀ। ਇਸ ਗਲੀ ਦੇ ਵਿੱਚ ਸਾਰਾ ਵਿਕਾਊ ਆ ਜੀ ਇੱਥੇ। ਇਸ ਅੱਕ ਗਏ ਇਸ ਨਾ ਬਣਨ ਕਰਕੇ ਵੀ ਸਾਰੇ ਇੱਥੋਂ ਨਿਕਲਣ ਨੂੰ ਤਿਆਰ ਆ ਜੀ।
ਦੋ ਗੱਡੀਆਂ ਭਰ ਕੇ ਕਰਤਾਰ ਸੰਧਵਾਂ ਕੋਲੇ ਲੈ ਕੇ ਗਏ ਆ ਜੀ। ਪਹਿਲਾਂ ਭਾਈ ਕੁੱਕੂ ਹੁੰਦਾ ਸੀਗਾ ਜੀ, ਕੁੱਕੂ ਨੇ ਸਾਡੇ ਨਾਲ ਵਾਅਦਾ ਕੀਤਾ, ਕਹਿੰਦਾ ਤੁਹਾਡਾ ਅਸੀਂ ਜਿੱਤ ਜੀਏ ਅਸੀਂ ਮਹੀਨੇ 'ਚ ਤੁਹਾਡੀ ਗਲੀ ਬਣਾ ਦਾਂਗੇ। ਉਹਨੂੰ ਮੈਂ ਉੱਥੇ ਘੇਰਿਆ ਵੀ ਆ।
ਸਾਨੂੰ ਐਂ ਲੱਗਦਾ ਜੀ ਪਾਕਿਸਤਾਨ ਤੋਂ ਗਲੀ ਵੀ ਹੁਣ ਐਂ ਲੱਗਦਾ ਪਾਕਿਸਤਾਨ ਤੋਂ ਅੱਡ ਅੱਡ ਹੀ ਕਰਤਾ ਸਾਨੂੰ। ਨਾ ਤਾਂ ਇਹ 'ਚ ਪਾਣੀ ਦੀ ਸਪਲਾਈ ਹੈ, ਨਾ ਸੀਵਰੇਜ ਦੀ ਸਪਲਾਈ ਹੈ, ਤੇ ਆਹ ਲਾਈਟਾਂ ਲਾਈਆਂ ਇਹ ਵੀ ਅਸੀਂ ਆਪਦੀਆਂ ਬਣਾਉਟੀ ਲਾਈਆਂ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਖੜੇ ਆ ਕੋਟਕਪੂਰਾ ਚਹਿਲ ਸਟਰੀਟ ਦੇ ਵਿੱਚ। ਗੱਲ ਕਰੀਏ ਤਾਂ ਵਾਰਡ ਨੰਬਰ 16 17 ਦੀ ਜਿਹੜੀ ਹੈਗੀ ਆ ਸਾਂਝੀ ਸੜਕ ਤੇ ਖੜੇ ਹੈਗੇ ਆ ਤੇ ਇਹ ਹੈਗੀ ਆ ਚਹਿਲ ਸਟਰੀਟ। ਜੇ ਚਹਿਲ ਸਟਰੀਟ ਦੀ ਗਲੀ ਗੱਲ ਕਰੀਏ ਤਾਂ ਇਹ ਨਰਕਾਂ ਨੂੰ ਜਾਂਦਾ ਰਾਹ ਹੈ ਜੀ। ਤੁਹਾਨੂੰ ਇਹਦੀਆਂ ਤਸਵੀਰਾਂ ਸਾਂਝੀਆਂ ਕਰਦੇ ਆ ਕਿ 35 ਸਾਲਾਂ ਤੋਂ ਇਹ ਸੜਕ ਇਨਸਾਫ ਮੰਗਦੀ ਹੈ, ਪਰ ਅੱਜ ਤੱਕ ਇਸ ਸੜਕ ਨੂੰ ਕਿਸੇ ਨੇ ਇਨਸਾਫ ਨਹੀਂ ਦਵਾਇਆ। ਇਸ ਗਲੀ ਦੇ ਲੋਕ ਖੜੇ ਨੇ, ਇਸ ਮੁਹੱਲੇ ਦੇ ਲੋਕ ਖੜੇ ਨੇ। ਆਖਰਕਾਰ ਜਿਹੜਾ ਇਹ ਰਾਹ ਨਰਕਾਂ ਨੂੰ ਜਾਂਦਾ ਪਿਆ ਹੈ, 35 ਸਾਲ ਆਏ ਦੇਖ ਕੇ ਚਲੇ ਗਏ, ਪਰ ਵਿਕਾਸ ਕਿਸੇ ਨੇ ਨਹੀਂ ਕੀਤਾ। ਸਾਰੀਆਂ ਸਰਕਾਰਾਂ ਆਈਆਂ, ਕਹਿੰਦੇ ਰਾਜ ਕਰਕੇ ਚੱਲ ਗਈਆਂ, ਪਰ ਇਸ ਸੜਕ ਨੂੰ ਕਿਸੇ ਨੇ ਵੀ ਨਹੀਂ ਸਵਾਰਿਆ। ਲੋਕ ਖੜੇ ਨੇ, ਗੱਲਬਾਤ ਕਰਦੇ ਨੇ ਕਿ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਸੜਕ 35 ਸਾਲ?
35 ਸਾਲ ਹੋ ਗਏ ਜੀ। ਹਾਂਜੀ, ਤਿੰਨ ਸਰਕਾਰਾਂ ਅਕਾਲੀ ਦੀਆਂ ਆਈਆਂ, ਤਿੰਨ ਤਿੰਨ ਹੀ ਕਾਂਗਰਸ ਦੀਆਂ ਆਈਆਂ ਜੀ, ਹੁਣ ਆਮ ਪਾਰਟੀ ਆ। ਤਾਂ ਸਾਰਿਆਂ ਨੂੰ ਅਪੀਲ ਵੀ ਕੀਤੀ।
ਦੇਖ ਕੇ ਗਏ?
ਹਾਂ ਜੀ, ਦੇਖ ਕੇ ਜੀ 2 ਮਹੀਨਿਆਂ ਦਾ ਕਰਾਰ ਕਰ ਲੈਂਦੇ, ਉਦੋਂ ਬਾਅਦ ਆਉਂਦੇ ਨਹੀਂ ਜੀ।
ਦੇਖ ਕੇ ਗਏ ਇਹਨਾਂ ਨੂੰ? ਹਾਂਜੀ,
ਵੋਟਾਂ ਵੇਲੇ ਕਹਿ ਕੇ ਜਾਂਦੇ ਆ ਜੀ।
ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਆ ਜਾਂਦੇ ਆ ਜੀ, ਉਦੋਂ ਸਾਰਿਆਂ ਨੂੰ ਕਹਿੰਦੇ ਆ ਵੀ ਅਸੀਂ ਹਫ਼ਤੇ 'ਚ ਬਣਾ ਦਿਆਂਗੇ, ਮਹੀਨੇ 'ਚ ਬਣਾ ਦਿਆਂਗੇ, ਪਰ ਉਦੋਂ ਬਾਅਦ ਕੋਈ ਨਹੀਂ ਵਿਖਾਲੀ ਦਿੰਦਾ ਗਾ ਇੱਥੇ।
ਕੋਈ ਨਹੀਂ
ਕੋਈ ਨਹੀਂ ਦਿੰਦਾ, ਕੋਈ ਇੱਥੇ ਸਾਡੇ ਜਮਾਂਦਾਰ ਵੀ ਨਹੀਂ ਆ ਰਿਹਾ ਗਾ ਜੀ।
ਹਾਂ, ਬਾਅਦ ਚ ਆਪਦੀ ਖਾਨਾ ਪੂਰਤੀ ਕਰਕੇ ਚੱਲ ਜਾਂਦੇ ਆ।
ਸਫਾਈ ਵਾਲਾ ਵੀ ਨਹੀਂ ਬਸ ਆਪਦੀ ਖਾਨਾ ਪੂਰਤੀ ਆ। ਗਲੀਆਂ ਜਿਹੜੀਆਂ ਨਾਲੀਆਂ ਵੀ ਅਸੀਂ ਆਪ ਬਣਾਈਆਂ ਜੀ, ਇੱਥੇ ਕੋਈ ਇਹਨੇ ਨਾਲੀ ਨਹੀਂ ਬਣਾਈ ਗਈ, ਕੁਛ ਨਹੀਂ ਇੱਥੇ ਕੀਤਾ ਗਿਆ ਇਸ ਗਲੀ ਦੇ ਵਿੱਚ।
ਇਸ ਗਲੀ ਦੇ ਵਿੱਚ ਕਿੰਨੇ ਘਰ ਰਹਿੰਦੇ ਨੇ, ਕਿੰਨੇ
ਇਹਦੇ ਚ ਪੰਜ ਛੇ ਘਰ ਹੈਗੇ ਆ ਜੀ ਪਰਿਵਾਰ। ਇੱਥੇ ਤਾਂ ਹੁਣ ਸਾਰੇ ਵਿਕਾਊ ਕੀਤਾ ਜੀ, ਇੱਥੇ ਰਹਿਣ ਨੂੰ ਕੋਈ ਤਿਆਰ ਨਹੀਂ ਗਾ। ਉਹ ਤੁਹਾਡੇ ਸਾਹਮਣੇ ਬੋਰਡ ਲੱਗਿਆ ਹੋਇਆ ਮਕਾਨ ਵਿਕਾਊ ਦਾ ਜੀ। ਇਸ ਗਲੀ ਦੇ ਵਿੱਚ ਸਾਰਾ ਵਿਕਾਊ ਆ ਜੀ ਇੱਥੇ। ਇਸ ਅੱਕ ਗਏ ਇਸ ਨਾ ਬਣਨ ਕਰਕੇ ਵੀ ਸਾਰੇ ਇੱਥੋਂ ਨਿਕਲਣ ਨੂੰ ਤਿਆਰ ਆ ਜੀ।
ਹੂੰ।
ਕਹਿੰਦੇ ਕਿ ਸਰਕਾਰ ਲੈ ਕੇ ਆਉਣੇ ਆ, ਨਵੀਂ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ, ਕਿ ਬਦਲਾਵ ਆਊਗਾ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਕਿ ਬਦਲਾਵ ਆਇਆ?
ਨਹੀਂ, ਸਾਨੂੰ ਕੋਈ ਨਹੀਂ ਲੱਗਦਾ ਕੋਈ ਬਦਲਾਅ ਆਇਆ ਜੀ। ਮਤਲਬ ਕਿ ਗੱਲ ਉੱਥੇ ਦੀ ਉੱਥੇ ਹੀ ਆ।
ਉੱਥੇ ਦੇ ਉੱਥੇ ਹੀ।
ਹਾਂ, ਪਹਿਲੀਆਂ ਸਰਕਾਰਾਂ ਵਰਗੀ ਇਹ ਸਰਕਾਰ ਆ, ਕੋਈ ਬਦਲਾਅ ਨਹੀਂ ਆਇਆ ਜੀ ਇਸ ਗੱਲ ਦੇ ਵਿੱਚ।
ਪਹਿਲੀਆਂ ਸਰਕਾਰਾਂ ਨੇ ਇਹ ਮੌਕਾ ਦੇਖਿਆ ਹੋਇਆ?
ਪਹਿਲੀਆਂ ਸਰਕਾਰਾਂ ਨੇ ਮੌਕਾ ਦੇਖਿਆ ਹੋਇਆ ਜੀ, ਹਾਂ। ਕਾਂਗਰਸ ਨੇ ਵੀ ਦੇਖਿਆ, ਅਕਾਲੀ ਸਰਕਾਰ ਨੇ ਵੀ ਦੇਖਿਆ, ਸਾਰੀਆਂ ਸਰਕਾਰਾਂ ਨੂੰ ਮੌਕਾ ਹੀ ਦਿਖਾਇਆ, ਪਰ ਕਿਸੇ ਨੇ ਕੋਈ ਇਹਦੀ ਆਪਣਾ ਕੰਮ ਸਿਰੇ ਨਹੀਂ ਚੜਾਇਆ ਹੈਗਾ। ਦੇਖ ਕੇ ਮੁੜ ਜਾਂਦੇ ਆ, ਕਹਿੰਦੇ ਅਸੀਂ ਇਹਨੂੰ ਕੰਮ ਨੂੰ ਕਰਾਂਗੇ, ਮੁੜ ਕੇ 2 ਮਹੀਨਾ ਬਾਅਦ ਕੋਈ ਨਹੀਂ ਇੱਥੇ ਆਉਂਦਾ ਗਾ। ਹਾਂਜੀ।
ਇਸ ਨੂੰ ਲੈ ਕੇ ਜਿਹੜੇ ਆਪਣੇ ਇੱਥੋਂ ਦੇ ਵਿਧਾਇਕ ਹੈਗੇ ਆ ਕੁਲਤਾਰ ਸਿੰਘ ਸੰਧਵਾਂ, ਵਿਧਾਨ ਸਭਾ ਦੇ ਸਪੀਕਰ ਵੀ ਹੈਗੇ ਆ, ਉਹਨਾਂ ਕੋਲੇ ਕੋਈ ਗੱਲ ਪਹੁੰਚਦੀ ਕੀਤੀ ਤੁਸੀਂ?
ਹਾਂਜੀ, ਅਸੀਂ ਦੋ ਗੱਡੀਆਂ ਭਰ ਕੇ ਗਏ ਜੀ, ਦੋ ਗੱਡੀਆਂ ਭਰ ਕੇ ਕਰਤਾਰ ਸੰਧਵਾਂ ਕੋਲੇ ਲੈ ਕੇ ਗਏ ਆ ਜੀ। ਪਹਿਲਾਂ ਭਾਈ ਕੁੱਕੂ ਹੁੰਦਾ ਸੀਗਾ ਜੀ, ਕੁੱਕੂ ਨੇ ਸਾਡੇ ਨਾਲ ਵਾਅਦਾ ਕੀਤਾ, ਕਹਿੰਦਾ ਤੁਹਾਡਾ ਅਸੀਂ ਜਿੱਤ ਜੀਏ ਅਸੀਂ ਮਹੀਨੇ 'ਚ ਤੁਹਾਡੀ ਗਲੀ ਬਣਾ ਦਾਂਗੇ। ਉਹਨੂੰ ਮੈਂ ਉੱਥੇ ਘੇਰਿਆ ਵੀ ਆ, ਤੇ ਜਦੋਂ ਚਾਵਲੇ ਵਾਲੀ ਗਲੀ ਦਾ ਇਹਨੇ ਉਦਘਾਟਨ ਕਰਦਾ ਸੀ, ਮੈਂ ਉਹਦੀ ਬਾਂਹ ਫੜ ਲਈ ਜੀ। ਪੀਏ ਨਾਲ ਸੀਗੇ, ਨਾਲ ਪੁਲਿਸ ਵਾਲੇ ਵੀ ਸੀ। ਮੈਂ ਕਿਹਾ ਬਈ ਤੂੰ ਵਾਅਦਾ ਕਰਕੇ ਤੇ ਆਹ ਵੱਡੀਆਂ ਸੜਕਾਂ ਤਾਂ ਬਣਾਈ ਜਾਂਦਾ, ਸਾਡੀ 100 ਫੁੱਟ ਦੀ ਗਲੀ ਨਹੀਂ ਤੁਹਾਡੇ ਤੋਂ ਬਣੀ, ਤੇ ਦਵਾ ਦਾ ਕਾਰ 'ਚ ਬਹਿ ਗਿਆ ਜੀ।
ਕਿੰਨੀ ਜਗ੍ਹਾ ਇਹ ਸਾਰੀ ਗਲੀ ਦੀ?
ਇਹ ਸਾਰੀ 95 ਕੁ ਫੁੱਟ ਮਸਾਂ ਹੋਊਗੀ।
ਮਤਲਬ ਕਿ 100 ਫੁੱਟ ਕਰ
100 ਲਾ ਲਓ ਜੀ।
ਅੰਦਾਜ਼ਾ 100 ਫੁੱਟ, ਹਾਂਜੀ, ਅੰਦਾਜ਼ਾ 100 ਫੁੱਟ ਆ ਜੀ, ਹਾਂ। ਤੇ ਚੌੜਾਈ ਇਹਦੀ ਮਤਲਬ ਕਿਤੋਂ 8 ਫੁੱਟ ਆ, ਕਿਤੋਂ 10 ਫੁੱਟ ਆ, ਹਾਂਜੀ, ਇੰਨੀ ਕੁ ਚੌੜਾਈ ਹੈ ਬਸ।
ਮੈਂ ਸੁਣਿਆ ਸੋਸ਼ਲ ਮੀਡੀਆ ਤੇ ਕੋਟਕਪੂਰੇ ਨੂੰ ਕਿਹਾ ਜਾਂਦਾ ਕਿ ਜਿੰਨਾ ਨਰਕ ਕੋਟਕਪੂਰੇ ਦੇ ਵਿੱਚ ਕਿਸੇ ਹੈ ਹੀ ਨਹੀਂਗਾ ਜੀ। ਜਿੱਦਾਂ ਮੀਂਹ ਕਣੀ ਨੂੰ ਲੈ ਕੇ ਗੱਲ ਕਰਦੇ ਆ, ਜਿਵੇਂ ਨਗਰ ਕੌਂਸਲ ਨੂੰ ਲੈ ਕੇ।
ਜਦੋਂ ਬਾਰਿਸ਼ਾਂ ਪੈਂਦੀਆਂ ਜੀ, ਸ਼ਹਿਰ ਸਾਰਾ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ ਤੇ ਬਹੁਤ ਬੁਰਾ ਹਾਲ ਆ।
ਆ ਜੈਤੋ ਵਾਲੀ ਚੁੰਗੀ ਤੇ ਦੇਖ ਲਓ।
ਆ ਜੈਤੋ ਵਾਲੀ ਮੇਨ ਚੱਕ ਜਿੱਥੋਂ ਕਿਹੜਾ ਅਫਸਰ ਲੰਘਦਾ, ਕਿਹੜਾ ਮੰਤਰੀ ਲੰਘਦਾ ਗਾ, ਤੇ ਮਤਲਬ ਕਿ ਸਾਰੇ ਲੰਘਦੇ ਆ ਤੇ ਕੋਈ ਉਹਦਾ ਮਤਲਬ ਦੇਖ ਰੇਖ ਨਹੀਂ ਕਰ ਰਿਹਾ ਉਹਦੀ ਕੋਈ ਵੀ, ਹਾਂ।
ਜੈਤੋ ਵਾਲੀ ਚੁੰਗੀ ਤੇ ਨਰਕ ਹੀ ਬਣਿਆ।
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਆ ਜੀ, ਆਪਣੇ ਸੀਵਰੇਜ ਦਾ ਪਾਣੀ ਵਾਧੂ ਨਿਕਲਦਾ ਜੀ, ਬਿਨਾਂ ਮੀਂਹ ਤੋਂ ਹੀ ਵਾਧੂ ਰਹਿੰਦਾ ਜੀ ਪਾਣੀ ਤਾਂ। ਮੀਂਹ ਤਾਂ ਜੀ ਹੁਣ ਪਿਆ ਜੀ, ਪਹਿਲਾਂ ਹੀ ਪਾਣੀ ਵਾਧੂ ਹੈ ਤਾਂ ਮੁੱਕਦਾ ਹੀ ਨਹੀਂ।
ਦੀ ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ?
ਸਾਨੂੰ ਤੇ 10-15 ਸਾਲ ਹੋ ਗਏ।
10-15 ਸਾਲ।
ਹਾਂਜੀ।
ਕਦੇ ਪ੍ਰਸ਼ਾਸਨ ਦੇ ਗੱਲ ਧਿਆਨ ਚ
ਕੋਈ ਨਹੀਂ ਸਾਡਾ ਕਹਿਣਾ ਮੰਨਦਾ ਜੀ, ਕਹੇ ਜੇ ਹਾਂਜੀ ਕਰ ਜਾਂਦੇ, ਫਿਰ ਆਂਦਾ ਕੋਈ ਵੀ ਨਹੀਂ ਹੈਗਾ ਗਾ।
ਜਿਹੜੀਆਂ ਇਹ ਨਾਲੀਆਂ ਦੀ ਗੱਲ ਕਰਦੇ ਆ, ਇਹ ਫਿਰ ਇਹਨਾਂ ਦੀ ਸਫਾਈ ਕੌਣ ਕਰਦਾ ਜੀ?
ਕੋਈ ਵੀ ਨਹੀਂ, ਇਹ ਤਾਂ ਆਪ ਸਾਰੇ ਮਹੱਲੇ ਵਾਲੇ ਆਪ ਹੀ ਕਰਦੇ ਆ ਜੀ ਜਿਹੜੇ।
ਪੰਜਰ ਮੇਰੇ ਆਪਦੇ ਬਣਾ ਕੇ ਰੱਖੇ ਆ ਜੀ, ਵਿਖਾ ਦਿੰਦੇ ਆ ਤੁਹਾਨੂੰ ਲਿਆ ਕੇ।
ਦਿਖਾਈਓ ਜੀ।
ਸਾਰਾ ਸਮਾਨ ਅਸੀਂ ਜਿਹੜਾ
ਅੱਛਾ, ਜਿਹੜਾ ਨਾਲੀਆਂ ਕੱਢਣ ਵਾਲਾ ਸਮਾਨ ਆਪਦਾ ਬਣਾਇਆ?
ਸਮਾਨ ਉਹ ਵੀ ਆਪਦਾ ਬਣਾ ਕੇ ਰੱਖਿਆ ਵਾ।
ਅੱਛਾ, ਆਪਦਾ ਬਣਾਇਆ।
ਆਪਦਾ ਬਣਾਇਆ ਜੀ ਸਾਰਾ ਸਮਾਨ।
ਅੱਛਾ, ਆਪ ਹੀ
ਆਪ ਹੀ ਕੱਢਦੇ ਹਾਂ ਅਸੀਂ।
ਮੈਡਮ, ਸਾਨੂੰ ਤਾਂ ਐਂ ਲੱਗਦਾ ਹੁੰਦਾ ਕਈ ਵਾਰੀ ਜਿਵੇਂ ਅਸੀਂ ਪਾਕਿਸਤਾਨ ਤੋਂ ਅੱਡ ਹੋਏ ਆ, ਤੇ 1996 ਦਾ ਮੇਰਾ ਜਨਮ ਹੈ ਜੀ।
ਅੱਛਾ।
ਤੇ ਆ ਮੇਰੇ ਦੋ ਬੱਚੇ ਆ ਵੱਡੇ ਵੱਡੇ, ਤੇ ਸਾਨੂੰ ਐਂ ਲੱਗਦਾ ਸੀ ਪਾਕਿਸਤਾਨ ਤੋਂ ਗਲੀ ਵੀ ਹੁਣ ਐਂ ਲੱਗਦਾ ਪਾਕਿਸਤਾਨ ਤੋਂ ਅੱਡ ਅੱਡ ਹੀ ਕਰਤਾ ਸਾਨੂੰ।
ਅੱਛਾ, ਅੱਡ।
ਨਾ ਤਾਂ ਇਹ 'ਚ ਪਾਣੀ ਦੀ ਸਪਲਾਈ ਹੈ, ਨਾ ਸੀਵਰੇਜ ਦੀ ਸਪਲਾਈ ਹੈ, ਤੇ ਆ ਲਾਈਟਾਂ ਲਾਈਆਂ, ਇਹ ਵੀ ਅਸੀਂ ਆਪਦੀਆਂ ਬਣਾਉਟੀ ਲਾਈਆਂ ਵੀ।
ਆਹ ਦੇਖੋ ਜੀ, ਮੇਰਾ ਨਾਮ ਮੇਜਰ ਸਿੰਘ ਆ ਜੀ, ਮੈਂ ਆਪ ਬਣਾਈਆਂ ਜੀ ਇਹ।
ਆਹ ਸਾਰੇ ਸਾਡਾ ਆਪਦਾ ਕੰਮ ਕਰਦੇ।
ਤੇ ਝਾੜੂ ਵੀ ਬਣਾਇਆ ਸੀ, ਝਾੜੂ ਟੁੱਟ ਗਿਆ। ਕੋਈ ਜਦੋਂ ਕਹੀਦਾ ਜਮਾਂਦਾਰਾਂ ਨੂੰ ਭਈ ਇੱਥੇ ਝਾੜੂ ਮਾਰ ਦਿਓ, ਇਹਦਾ ਸਾਡੀ ਤਾਂ ਡਿਊਟੀ ਪਰਲੇ ਸਾਈਡ ਆ ਜੀ, ਪਰਲੇ ਸਾਈਡ ਆ, ਐਂ ਕਹਿ ਕੇ ਤੁਰ ਜਾਂਦੇ ਜੀ।
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਇੰਨੀ ਜ਼ਿਆਦਾ ਸ਼ੇਅਰ ਕਰੋ ਤੇ ਕੁਲਤਾਰ ਸੰਧਵਾਂ ਜੋ ਸਾਡੇ ਇੱਥੋਂ ਦੇ ਵਿਧਾਇਕ ਨੇ, ਉਹਨਾਂ ਕੋਲੇ ਇਹ ਜਿਹੜੀ ਹੈਗੀ ਵੀਡੀਓ ਪਹੁੰਚੇ ਕਿ ਲੋਕ ਆਪ ਆਪ ਸਮਾਨ ਤਿਆਰ ਕਰੀ ਬੈਠੇ ਆ ਨਾਲੀਆਂ ਕੱਢਣ ਵਾਸਤੇ। ਦੇਖੋ ਆ ਬਾਈ ਜੀ ਕਹਿ ਰਹੇ ਆ ਕਿ ਇਹ ਅਸੀਂ ਆਪੇ ਖੁਦ ਇਸ ਗਲੀ ਦੀਆਂ ਨਾਲੀਆਂ ਕੱਢਦੇ ਆ, ਤੇ ਜੇ ਉਹਨਾਂ ਨੂੰ ਕਹਿੰਦੇ ਆ ਤੇ ਉਹ ਕਹਿ ਦਿੰਦੇ ਇਹ ਸਾਡਾ ਕੰਮ ਨਹੀਂ ਹੈਗਾ। ਹਾਂਜੀ।
ਹਾਂਜੀ, ਉਹ ਜਮਾਂਦਾਰਾਂ ਨੂੰ ਦੋ ਤਿੰਨ ਵਾਰੀ ਕਿਹਾ ਮੈਂ, ਤੇ ਜਿਹੜਾ ਹੁਣ ਮੇਟ ਆ ਜੀ, ਸਾਡਾ ਤਾਂ ਇੱਧਰ ਡਿਊਟੀ ਨਹੀਂ ਜੀ। ਉਹਨੂੰ ਇੱਕ ਦਿਨ ਮੈਂ ਖਿੱਚ ਕੇ ਮਸਾਂ ਲਿਆਇਆ ਜੀ ਤੇ ਉਹਦਾ ਇੱਕ ਢੇਰੀ ਚੱਕ ਕੇ ਤੇ ਭੱਜ ਗਿਆ ਜੀ। ਫਿਰ ਮੈਂ ਆਪ ਰੇਹੜੀ ਉੱਥੋਂ ਉਹਨਾਂ ਦੀ ਖਿੱਚ ਕੇ ਲਿਆ ਕੇ ਤੇ ਮੈਂ ਸਾਰੇ ਹੀ ਇੱਥੋਂ ਕੂੜਾ ਚੱਕਿਆ ਜੀ।
ਵਾਰਡ ਨੰਬਰ 17 ਦਾ ਜੋ ਐਮਸੀ ਆ, ਉਹ ਇੱਥੋਂ ਜਮਾਂਦਾਰਾਂ ਨੂੰ ਲੈ ਜਾਂਦਾ ਜੀ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਐਮਸੀ ਆ।
ਐਮਸੀ ਹੈ ਨਹੀਂ ਮੌਜੂਦਾ ਉਹ। ਐਮਸੀ ਹੈ ਨਹੀਂ, ਉਹਦੀ ਮਾਤਾ ਐਮਸੀ ਆ, ਉਹ ਲੈ ਜਾਂਦਾ ਜੀ ਉਹਨਾਂ
ਕੰਮ ਉਹ ਕਰਦਾ, ਦੇਖਦਾ।
ਹਾਂਜੀ, ਉਹ ਆਪ ਕਰਦਾ, ਬਟ ਉਹਦੇ ਕੋਲੇ ਕੋਈ ਅਥਾਰਟੀ ਨਹੀਂ ਹੈ। ਠੀਕ ਹੈ, ਹਾਂ, ਕੋਈ ਅਥਾਰਟੀ ਨਹੀਂ।
ਕੀ ਕਹਿਣਾ ਚਾਹੂੰ, ਕੀ ਕਹਿੰਦੇ ਸੀ?
ਰਣਜੀਤ ਸਿੰਘ ਐਮਸੀ ਆ ਜਿਹੜਾ, ਉਹ ਲੈ ਜਾਂਦਾ ਜੀ ਇੱਥੋਂ ਜਮਾਂਦਾਰਾਂ ਨੂੰ। ਜਮਾਂਦਾਰ ਇੱਥੇ ਲੱਗੇ ਪਏ ਹੁੰਦੇ ਆ, ਲੱਗੇ ਪਿਆਂ ਨੂੰ ਹਟਾ ਕੇ ਲੈ ਜਾਂਦਾ ਜੀ, ਆਪਦੇ ਆਪਦੇ ਏਰੀਏ 'ਚ ਲੈ ਜਾਂਦਾ ਉੱਥੇ।
ਪੱਪੇ ਤੌਰ ਤੇ ਕਹਿ ਕੇ ਲਵਾਈਦਾ ਤੇ ਵੀ ਚਲੋ ਇੱਥੇ ਕਹਿੰਦੇ ਵੀ ਗਲੀ ਦੀ ਸਫਾਈ ਕਰ ਦਿਓ, ਪਰ ਉਹ
ਇਹ 16 17 ਵਾਰਡ ਇਕੱਠੀ ਹੈ?
ਹਾਂਜੀ, ਇਕੱਠੇ ਆ ਜੀ। ਇੱਧਰ ਦਾ ਐਮਸੀ ਵੱਖਰਾ ਹੈ, ਉਧਰ ਦਾ ਵੱਖਰਾ ਐਮਸੀ। ਹਾਂਜੀ।
ਇਹ 18 ਨੰਬਰ?
ਇਹ 18 ਦਾ ਵਾਰਡ ਆ ਜੀ, ਸਾਹਮਣੇ 17 ਦਾ। ਹਾਂਜੀ, ਇਹ ਗਲੀ ਸਾਂਝੀ ਦੋਵਾਂ ਵਾਰਡਾਂ ਦੀ ਹੋ ਗਈ।
ਕਦਮਾਂ ਦਾ ਹੀ ਫਰਕ ਹੈ।
ਹਾਂ, ਕਦਮਾਂ ਦਾ ਫਰਕ ਆ ਬਸ। ਹਾਂਜੀ, ਕਦਮਾਂ ਦਾ ਫਰਕ ਆ।
ਤੇ ਇੱਥੇ ਐਮਸੀ ਕਿੰਨੇ ਆ, ਦੋ ਕਿ ਇੱਕ?
ਐਮਸੀ ਦੋ ਆ ਜੀ, ਦੋ।
ਦੋ ਕਿਹੜੇ ਕਿਹੜੇ ਆ ਜੀ?
ਇੱਕ ਤਾਂ ਰਣਜੀਤ ਸਿੰਘ ਆ ਜੀ, ਰਣਜੀਤ ਸਿੰਘ ਨੇ ਉਹਦੀ ਮਾਤਾ ਹੈ, ਕੀ ਨਾਮ ਉਹਦੀ ਮਾਤਾ ਦਾ? ਮੁਖਤਿਆਰ ਕੌਰ। ਹਾਂਜੀ।
ਜੀ, ਦੂਸਰੇ ਐਮਸੀ?
ਤੇ ਦੂਜੇ ਹੈਗੇ ਆਪਣਾ ਰਾਜੂ ਸਿਲੰਡਰਾਂ ਵਾਲਾ। ਹਾਂਜੀ।
ਹੁਣ ਇਹਨਾਂ ਦੋਨਾਂ ਐਮਸੀਆਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਥੋੜਾ ਮੋਟਾ ਹੀ ਸਾਥ ਦਿੰਦਾ ਤੁਹਾਡਾ?
ਸਾਥ ਜੀ ਬਸ ਜਦੋਂ ਆਪਣਾ ਫੋਨ ਕਰੀਦਾ, ਯਾਰ ਸਾਡੇ ਵੱਲ ਧਿਆਨ ਕਰੋ, ਗਲੀਆਂ ਗੁਲੀਆਂ ਸਾਫ਼ ਕਰਾ ਦਿਓ, ਕਹਿੰਦੇ ਕਰਵਾ ਦਿਆਂਗੇ, ਆਉਂਦਾ ਇੱਥੇ ਕੋਈ ਨਹੀਂ ਗਾ।
ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ। ਹਾਂਜੀ।
ਪਹਿਲਾਂ ਵੀ ਖਬਰਾਂ ਲੱਗ ਚੁੱਕੀ ਹੈ ਐਮਸੀਆਂ ਨੂੰ ਲੈ ਕੇ ਕਿ ਨਗਰ ਕੌਂਸਲ ਦੇ ਵਿੱਚ ਜਿਹੜੇ ਹੈਗੇ ਐਮਸੀ ਦਫਾੜਾਂ ਪਾਈ ਬੈਠੇ ਨੇ, ਮਤਲਬ ਕਿ ਨਿੱਜੀ ਰਾਜ ਕਾਫੀ ਨਗਰ ਕੌਂਸਲ ਦੇ ਖੁੱਲ੍ਹ ਕੇ ਆਏ ਨੇ। ਤਾਂ ਅਸੀਂ ਇੱਧਰ ਖੜੇ ਹਾਂ 16, 17, 18 ਵਾਰਡ ਦੇ ਵਿੱਚ, ਇੱਥੇ ਵੀ ਦੋ ਐਮਸੀ ਹੈਗੇ ਆ, ਸਿਰਫ ਕਦਮ ਕਦਮ ਤੇ ਦੋ ਐਮਸੀ ਬਣੇ ਹੋਏ ਨੇ। ਲਾਰੇ ਇਹਨਾਂ ਨੂੰ ਲਾਉਂਦੇ ਆ ਪਰ ਕੰਮ ਕੋਈ ਨਹੀਂ ਹੁੰਦਾ। ਕੀ ਆਸ ਲੈ ਕੇ ਬਣਾਏ ਸੀਗੇ ਵੀ ਐਮਸੀ ਚੁਣੇ ਸੀ, ਵੋਟਾਂ ਪਾਈਆਂ ਸੀ?
ਜਦੋਂ ਆਪਾਂ ਕਿਸੇ ਦੀ ਚੋਣ ਕਰਦੇ ਆ, ਆਪਾਂ ਆਸ ਲੈ ਕੇ ਕਰਦੇ ਆ ਵੀ ਸਾਡਾ ਐਮਸੀ ਬਣੂਗਾ, ਸਾਡੇ ਮਤਲਬ ਕਿ ਜਿਹੜੇ ਅਧੂਰੇ ਕਾਰਜ ਆ ਉਹਨਾਂ ਨੂੰ ਆਪਣਾ ਸਿਰੇ ਚੜਾਊਗਾ। ਪਰ ਅੱਜ ਕੱਲ੍ਹ ਕੋਈ ਗੱਲ ਵੀ ਪਹਿਲਾਂ ਜਿੱਤਣ ਵੇਲੇ ਕੁਝ ਹੋਰ ਆ, ਜਿੱਤ ਕੇ ਕੁਝ ਹੋਰ ਬਣ ਜਾਂਦੇ ਆ, ਮੁੜ ਕੇ ਕੋਈ ਸੁਣਵਾਈ ਬਦਲ ਜਾਂਦੇ ਆ, ਕੋਈ ਸੁਣਵਾਈ ਨਹੀਂ ਕਰਦਾ। ਹਾਂਜੀ।
ਮਤਲਬ ਕਿ ਸੁਪਨੇ ਵੱਡੇ ਵੱਡੇ ਦਿਖਾ ਦਿੰਦੇ ਆ।
ਹਾਂਜੀ, ਸੁਪਨੇ ਬਹੁਤ ਵੱਡੇ ਵੱਡੇ ਦਿਖਾਉਂਦੇ ਆ ਤੇ ਕੱਢਣ ਕਢਾਉਣ ਵਿੱਚ ਕੁਝ ਵੀ ਨਹੀਂ ਗਾ। ਹਾਂ, ਕੁਝ ਨਹੀਂ।
ਕਢਾਉਣ ਨੂੰ ਕੁਝ ਨਹੀਂ।
ਹਾਂਜੀ।
ਜੇ ਗੱਲ ਕਰੀਏ 5 ਸਾਲ ਦਾ ਹੁੰਦਾ ਇਹਨਾਂ ਦਾ ਕਾਰਜਕਾਲ, ਹੁਣ ਤਾਂ ਮੈਨੂੰ ਲੱਗਦਾ 6 ਮਹੀਨੇ ਰਹਿ ਗਏ ਤੇ 5 ਸਾਲਾਂ ਦੇ ਵਿੱਚ ਕੁਛ ਨਾ ਕੁਛ ਕੀਤਾ ਨਹੀਂ।
ਹਾਂ, ਜਦੋਂ 5 ਸਾਲਾਂ 'ਚ ਕੁਝ ਨਹੀਂ ਕੀਤਾ, ਹੁਣ 6 ਮਹੀਨਿਆਂ 'ਚ ਕੀ ਕਰ ਦੇਣਗੇ ਜੀ? ਕੋਈ ਸਾਨੂੰ ਤਾਂ ਆਸ ਨਹੀਂ ਲੱਗਦੀ ਵੀ ਕੁਝ ਹੋ ਜਾਊਗਾ। ਹਾਂ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਡੀ ਇਹ ਆਪਣਾ ਪ੍ਰਸ਼ਾਸਨ ਨੂੰ ਇਹੀ ਆ ਬੇਨਤੀ ਆ, ਰਿਕੁਐਸਟ ਆ ਵੀ ਇਹ ਮਹੱਲੇ ਦੀ ਸਫਾਈ ਕੀਤੀ ਜਾਵੇ, ਧਿਆਨ ਦਿੱਤਾ ਜਾਵੇ ਸਫਾਈ ਬੰਨੀ, ਨਾਲੀਆਂ ਗਲੀਆਂ ਬੰਨੀ। ਜੋ ਖਾਲੀ ਪਲਾਟ ਪਿਆ ਹੈ, ਉੱਥੇ ਕੂੜਾ ਸਿੱਟਦੇ ਆ। ਪਹਿਲਾਂ ਬੇਨਤੀ ਕਰ ਚੁੱਕੇ ਆ ਪ੍ਰਧਾਨ ਜੀ ਨੂੰ, ਈਓ ਸਾਹਿਬ ਨੂੰ, ਸਾਰਿਆਂ ਨੂੰ ਕੀਤੀ ਆ ਵੀ ਇਹਨਾਂ ਨੂੰ ਨੋਟਿਸ ਕੱਢਿਆ ਜਾਵੇ, ਪਰ ਉਹਨੇ ਕੋਈ ਨੋਟਿਸ ਨਹੀਂ ਕੱਢਿਆ ਹੈਗਾ। ਤੇ ਬਸ ਮੂੰਹ ਚੱਲ ਹਾਂ, ਕੰਮ ਚਲਾਊ ਕੰਮ ਕਰੀ ਜਾਂਦੇ ਆ ਵੀ ਕੋਈ ਨਹੀਂ ਕਰਵਾ ਦਿਆਂਗੇ, ਕਰਵਾ ਦਿਆਂਗੇ। ਮਤਲਬ ਕਿ ਕਾਗਜ਼ੀ ਪੱਤਰੀ ਕੁਛ ਨਹੀਂ ਉਹਨੇ ਕੀਤਾ ਗਾ।
ਪਹਿਲਾਂ ਵੀ ਤੁਸੀਂ ਮਤਲਬ ਕਿ ਕਹਿ ਕਹਿ ਕੇ ਹੰਭ ਗਏ, ਨਹੀਂ ਸੁਣਵਾਈ ਹੋਈ।
ਹਾਂ, ਨਹੀਂ ਸੁਣਵਾਈ, ਹਾਂਜੀ।
ਇਸ ਤੋਂ ਬਾਅਦ ਵੀ ਅਗਰ ਨਹੀਂ ਸੁਣਵਾਈ ਹੁੰਦੀ, ਕੀ ਮਨ ਕਰੂਗਾ ਕਿ ਇਸ ਸਰਕਾਰ ਨੂੰ ਦੁਬਾਰਾ ਲਿਆਂਦਾ ਜਾਵੇ?
ਦੇਖੋ ਜੀ, ਜਦੋਂ ਬੰਦਾ ਜਿਹੜਾ ਕੰਮ ਹੀ ਨਾ ਕਰੂਗਾ, ਉਹਨੂੰ ਆਪਣਾ ਮਨ ਕਿਵੇਂ ਕਰੂਗਾ ਦੁਬਾਰਾ ਸਰਕਾਰ ਲਿਆਉਣ ਨੂੰ? ਜੇ ਸਰ
ਵੋਟ ਲਾਵਾਂਗੇ ਇਹ ਤੋਂ ਗਾਂਹ ਵਾਸਤੇ ਵੋਟਾਂ ਹੀ ਮੰਗਣ ਹੀ ਨਾ ਆਉਣ ਸਾਡੀ ਗਲੀ 'ਚ, ਜਦੋਂ ਸਾਡੇ ਕੰਮ ਹੀ ਨਹੀਂ ਹੋਣਾ। ਅਸੀਂ ਕਿਹੜਾ ਲੜਾਈ ਝਗੜੇ ਕਰਦੇ ਆ?
ਜਿਵੇਂ ਉਹਨਾਂ ਨੇ ਉੱਥੇ ਜਾ ਕੇ ਰੋਡ ਰੋਕਿਆ ਨਾ, ਰੋਡ ਰੋਕਾਂਗੇ ਫਿਰ, ਹੋਰ ਕੀ ਹੈ।
ਅਸੀਂ ਕਿਹੜਾ ਲੜਾਈ ਝਗੜੇ ਕਰਦੇ ਜੀ, ਅਸੀਂ ਤਾਂ ਕੰਮ ਹੀ ਕਰਾਉਣੇ ਆ। ਵੀ ਗਲੀ ਕਿੰਨੀ ਕੁ ਹੈ, ਤਾਂ ਇੱਥੋਂ ਜਵਾਕ ਡਿੱਗਦੇ ਆ, ਬੁਰਾ ਹਾਲ ਹੋ ਜਾਂਦਾ।
ਜਦੋਂ ਮੀਂਹ ਪੈਂਦਾ ਜੀ, ਚਿੱਕੜ ਬਣ ਜਾਂਦਾ, ਹਾਂ।
ਦੇਖੋ ਜੀ, ਇਹਨਾਂ ਦਾ ਵੀ ਪ੍ਰੋਬੇਸ਼ਨ ਟਾਈਮ ਹੋਣਾ ਚਾਹੀਦਾ ਆ। ਅਸੀਂ ਗਵਰਨਮੈਂਟ ਜੌਬ ਲਈ ਜਾਂਦੇ ਆ ਨਾ, ਮੈਂ ਕੋਚਿੰਗ ਕਲਾਸਿਸ ਦਿੰਦਾ ਗਵਰਨਮੈਂਟ ਜੌਬਸ ਲਈ, ਤੇ ਜਿੰਨੇ ਲੋੜਵੰਦ ਬੱਚੇ ਆ ਮੈਂ ਉਹਨਾਂ ਨੂੰ ਫ੍ਰੀ ਆਫ ਕਾਸਟ ਸ਼ਾਮ ਨੂੰ ਪੜ੍ਹਾਉਂਦਾ ਆ। ਉਹਨਾਂ ਨੂੰ ਮੈਂ ਪੜ੍ਹਾਉਣਾ, ਮੈਂ ਕਿਉਂ ਪੜ੍ਹਾ ਰਿਹਾ ਉਹਨਾਂ ਨੂੰ? Because ਮੈਨੂੰ ਇਹ ਕਿ ਮੇਰੀ ਇਕਨੋਮੀ ਗਰੋ ਕਰੇ ਮੇਰੇ ਦੇਸ਼ ਦੀ, ਮੇਰੇ ਦੇਸ਼ ਦੀ ਰਾਜਨੀਤੀ ਗਰੋ ਕਰੇ, ਹਨਾ। ਮੈਨੂੰ ਇਹ ਫੈਕਟਰਸ ਉਹਨਾਂ ਨੂੰ ਦੱਸਦਾ, ਮੈਂ ਉਹਨਾਂ ਨੂੰ ਦੱਸਦਾ ਮਿਊਨਿਸਪਲ ਕਾਰਪੋਰੇਸ਼ਨ ਕੀ ਆ, ਮਿਊਨਿਸਪਲ ਕਾਉਂਸਲ ਕੀ ਆ, ਠੀਕ ਹੈ, ਇਹਨਾਂ ਦੇ ਕੀ ਕੀ ਕੰਮ ਹੈ, ਕੀ ਅਪਰੋਚ ਇਹਨਾਂ ਦੀ, ਕੀ ਅਸੀਂ ਇਹਨਾਂ ਤੋਂ ਕੰਮ ਲੈ ਸਕਦੇ ਹਾਂ। ਪਰ ਉਹ ਜਦੋਂ ਉਹਨਾਂ ਨੂੰ ਮੈਂ ਸਮਝਾਉਣਾ, ਉਹ ਕਹਿੰਦੇ ਅੱਛਾ ਸਰ, ਇਹ ਚੀਜ਼ ਐਵੇਂ ਕੰਮ ਕਰਦੀ ਆ। ਬਟ ਜਦੋਂ ਕਹਿੰਦੇ ਸਰ ਤੁਹਾਨੂੰ ਨੌਲੇਜ ਆ, ਤੁਸੀਂ ਆਪ ਕਿਉਂ ਨਹੀਂ ਇਹ ਕੰਮ ਕਰਵਾ ਸਕਦੇ? ਫਿਰ ਉਹਨਾਂ ਨੂੰ ਮੈਂ ਕੀ ਕਹਾਂ, ਸਾਡੇ ਦੇਸ਼ ਦੀਆਂ ਸਰਕਾਰਾਂ ਐਵੇਂ ਦੀਆਂ ਆ।
ਇੱਕ ਪਾਸੇ ਤੁਸੀਂ ਉਹਨਾਂ ਨੂੰ ਕਾਉਂਸਲਿੰਗ ਦਿੰਦੇ ਹੋ, ਇੱਕ ਪਾਸੇ ਬੱਚਾ ਹੁਣ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਹੋਇਆ, ਬੱਚਾ ਵੀ tv ਦੇਖਦਾ ਘਰੇ, ਮੋਬਾਈਲ ਦੇਖਦਾ, ਜਦੋਂ ਐਦਾਂ ਦੀਆਂ ਆਪਦੇ ਸ਼ਹਿਰ ਦੀਆਂ ਖਬਰਾਂ ਦੇਖਦਾ ਹੋਊਗਾ ਵੀ ਸਾਡੇ ਸ਼ਹਿਰ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ, ਸਾਡੇ ਹੁਣ ਦੇ ਲੀਡਰ ਕੁਝ ਕਰਨ ਲਈ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਤੇ ਕੋਈ ਡਿਫੈਕਟ ਪੈਂਦਾ?
ਓਬਵੀਅਸਲੀ ਪੈਂਦਾ ਹੈ। ਕਿਉਂ ਬੱਚੇ ਬਾਹਰ ਜਾ ਰਹੇ ਆ? This is the main reason. ਇਹੀ ਰੀਜ਼ਨ ਹੈ। ਜਦੋਂ ਦੇਖੋ, ਅਸੀਂ ਕਿਸੇ ਨੂੰ ਵੀ ਨਾ ਕਹੀਏ, ਅਸੀਂ ਕਿਸੇ ਗਵਰਨਮੈਂਟ ਨੂੰ ਟਾਰਗੇਟ ਨਹੀਂ ਕਰਦੇ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ। ਅਸੀਂ ਡਾਇਰੈਕਟ ਇਨਡਾਇਰੈਕਟ ਟੈਕਸ ਅਸੀਂ ਪੇ ਕਰ ਰਹੇ ਹਾਂ। ਜੇ ਅਸੀਂ ਪੇ ਕਰ ਰਹੇ ਹਾਂ, ਅਸੀਂ ਦੇਸ਼ ਦੇ ਸਿਟੀਜ਼ਨ ਹਾਂ, ਜੇ ਅਸੀਂ ਡਿਊਟੀ ਨਿਭਾ ਰਹੇ ਹਾਂ, ਗਵਰਨਮੈਂਟ ਆਪਦੀ ਡਿਊਟੀ ਕਿਉਂ ਨਹੀਂ ਨਿਭਾ ਰਹੀ? ਗਵਰਨਮੈਂਟ ਵੀ ਡਿਊਟੀ ਨਿਭਾਵੇ। ਅਸੀਂ ਫਿਰ ਤੋਂ ਕਹਿਣਾ, ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਦੇ। ਜੇ ਅਸੀਂ ਦੇਸ਼ ਦੇ ਪ੍ਰਤੀ ਸਾਨੂੰ ਪਤਾ ਸਾਡੀਆਂ ਜ਼ਿੰਮੇਵਾਰੀਆਂ ਕੀ ਹੈ, ਗਵਰਨਮੈਂਟ ਵੀ ਸਮਝੇ। ਇਹਦੇ ਨਾਲ ਅਸੀਂ ਸਾਰੇ ਮਿਲ ਜੁਲ ਕੇ ਗਰੋ ਕਰਾਂਗੇ। ਦੇਖੋ, ਸਾਨੂੰ ਪਤਾ ਹੈ ਕਿ ਸਾਡੀਆਂ ਗਲੀਆਂ ਨਾਲੀਆਂ ਦੀ ਸਫਾਈ ਕਰਨਾ ਹੈ ਨਾ ਮਿਊਨਿਸਪਲ ਕਾਉਂਸਲ ਦੇ ਬੰਦਿਆਂ ਦਾ ਕੰਮ ਹੈ, ਬਟ ਸਟਿਲ ਅਸੀਂ ਆਪ ਕਰ ਰਹੇ ਹਾਂ। ਇਸ ਤੋਂ ਜ਼ਿਆਦਾ ਅਸੀਂ ਕੀ ਕਰ ਸਕਦੇ ਹਾਂ? ਸੋ ਸਾਡੀ ਰਿਕੁਐਸਟ ਹੀ ਹੈ ਗਵਰਨਮੈਂਟ, ਸਪੀਕਰ ਸਾਹਿਬ ਛੋਟਾ ਅਹੁਦਾ ਨਹੀਂ ਹੁੰਦਾ ਹੈ ਨਾ, even CM Kant speak without the permission of, ਹੈ ਨਾ, ਸਪੀਕਰ ਤੋਂ ਬਿਨਾਂ। ਸੋ ਆਪਦੇ ਇਲਾਕੇ ਨੂੰ ਸੋਹਣਾ ਕਰਨਾ, ਇਹਦੇ ਵਿੱਚ ਉਹਨਾਂ ਦੀ ਸ਼ੋਭਾ ਵਧੂਗੀ। ਕਹਿੰਦੇ ਹੁੰਦੇ ਕਿ ਜਿਹੜੇ ਧੀ ਪੁੱਤ ਨੇ ਹਨਾ ਥਾਂ ਲੈਣਾ ਹੋਵੇ, ਉਹ ਸੇਵਾ ਕਰਨੀ ਹੋਵੇ, ਉਹ ਥਾਂ ਨੂੰ ਨਹੀਂ ਵੇਂਹਦਾ। ਸੋ ਜੇ ਗਵਰਨਮੈਂਟ ਇਹ ਨਾ ਦੇਖੇ ਵੀ ਅਸੀਂ ਅਗਲੀ ਵਾਰੀ ਆਉਣਾ ਆ, ਉਹ ਦੇਸ਼ ਦੀ ਬਣ ਕੇ ਦੇਸ਼ ਲਈ ਕੰਮ ਕਰੇ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਉਹਨਾਂ ਨੂੰ ਜਿਤਾਵਾਂਗੇ ਨਹੀਂ, ਉਹਨਾਂ ਦੇ ਲਈ ਹੈ ਸਾਰਾ ਕੁਝ, ਉਹਨਾਂ ਦੀਆਂ ਸੀਟਾਂ ਆ। ਸਾਡੇ ਨਾਲ ਮਿਲ ਜੁਲ ਕੇ ਕੰਮ ਕਰੇ, ਸਾਡੀਆਂ ਗਲੀਆਂ ਨਾਲੀਆਂ ਸੋਹਣੀਆਂ ਹੁਣ ਸਾਡੀਆਂ ਕੀ, ਹੁਣ ਤੁਹਾਡਾ ਦੇਸ਼ ਆ ਸਾਰਿਆਂ ਦਾ, ਸਾਡਾ ਸੋਹਣਾ ਹੋਊਗਾ, ਅਸੀਂ ਗਰੋ ਕਰਾਂਗੇ, ਸਾਡੀ ਇਕਨੋਮੀ ਗਰੋ ਕਰੂਗੀ, ਸਾਡੀ ਹੈਲਥ ਅੱਛੀ ਜਾਊਗੀ। ਇਹ ਸਾਰੀਆਂ ਚੀਜ਼ਾਂ ਆ।
ਜੀ, thank you. ਮੈਂ ਨਾਲ ਨਾਲ ਕੈਮਰਾਮੈਨ ਨੂੰ ਕਹੂੰਗੀ ਕਿ ਇਸ ਗਲੀ ਦੇ ਮੋੜ ਤੇ ਇੱਕ ਬੈਨਰ ਲੱਗਿਆ ਹੋਇਆ, ਇਸ ਗਲੀ ਵਾਲਿਆਂ ਨੇ, ਇਹ ਗਲੀ ਵਾਲਿਆਂ ਨੇ ਵੀ ਲਵਾਇਆ ਹੋਇਆ। ਇਧਰਲੇ ਪਾਸੇ ਦਿਖਾ ਦਿੰਦੇ ਕਿ ਇਹਨਾਂ ਨੇ ਲਿਖਿਆ ਹੋਇਆ ਕਿ ਇਹ ਪਲਾਟ ਮਕਾਨ ਵਿਕਾਊ ਆ। ਸਿਰਫ ਇਸ ਗਲੀ ਦਾ ਵਿਕਾਸ ਨਹੀਂ ਹੋਇਆ ਕਰਕੇ ਇੱਥੋਂ ਦੀ ਲੰਘਿਆ ਨਹੀਂ ਜਾਂਦਾ। ਇੰਨਾ ਗੰਦੀ ਜਗ੍ਹਾ ਬਣੀ ਹੋਈ ਹੈ, ਇੰਨਾ ਮੱਛਰ ਜਿਹੜਾ ਹੈਗਾ ਫੈਲਿਆ ਹੋਇਆ ਹੈ। ਇੱਥੇ ਵੀ ਇਹ ਵੀ ਇਨਸਾਨ ਨੇ ਜਿਹੜੇ ਇੱਥੇ ਰਹਿੰਦੇ ਨੇ, ਇਹਨਾਂ ਨੂੰ ਵੀ ਕਈ ਬਿਮਾਰੀਆਂ ਦੇ ਇਹ ਵੀ ਸ਼ਿਕਾਰ ਹੋ ਸਕਦੇ ਨੇ।
ਸੋ ਇਹਨਾਂ ਨੇ ਤਾਂ ਇਹ ਵੀ ਗੱਲ ਕਹਿਤੀ ਆ, ਅਸੀਂ ਕੁਲਤਾਰ ਸਿੰਘ ਸੰਧਵਾਂ ਦੇ ਧਿਆਨ ਦੇ ਵਿੱਚ ਕਰਾ ਦਈਏ, ਇਹਨਾਂ ਨੇ ਇਹ ਗੱਲ ਕਹਿਤੀ ਕਿ ਸਾਨੂੰ ਤਾਂ ਐਵੇਂ ਬਣਾ ਕੇ ਰੱਖਤਾ ਜਿਵੇਂ ਪਾਕਿਸਤਾਨ ਤੇ ਭਾਰਤ ਅੱਡ ਹੋਇਆ ਹੁੰਦਾ, ਉਹ ਪਾਕਿਸਤਾਨ ਦਾ ਦਰਜਾ ਸਾਨੂੰ ਦੇਤਾ ਏ। ਸੋ ਅਸੀਂ ਕੁਲਤਾਰ ਸੰਧਵਾਂ ਜੀ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਕੋਟਕਪੂਰੇ ਦਾ ਧਿਆਨ ਰੱਖਣ, ਜਿਹੜੇ ਜਿਹੜੇ ਗਲੀਆਂ ਦਾ ਨਾਲੀਆਂ ਦਾ ਵਿਕਾਸ ਨਹੀਂ ਹੋਇਆ ਉਸ ਨੂੰ ਉਹਨਾਂ ਗਲੀਆਂ ਨਾਲੀਆਂ ਦਾ ਵਿਕਾਸ ਕੀਤਾ ਜਾਵੇ ਤੇ ਇਹਨਾਂ ਦਾ ਜਿਹੜੀ ਮੰਗ ਹੈਗੀ ਆ ਉਹਨੂੰ ਪੂਰਾ ਕੀਤਾ ਜਾਵੇ। ਦੂਸਰੀ ਗੱਲ ਅਸੀਂ ਇਹ ਸਾਹਮਣੇ ਲੈ ਕੇ ਆਏ ਹਾਂ ਇਸ ਪਲਾਟ ਨੂੰ, ਇਸ ਮੁਹੱਲੇ ਵਾਲੇ ਇਸ ਪਲਾਟ ਤੋਂ ਵੀ ਬੜੇ ਪਰੇਸ਼ਾਨ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਸਾਂਝੀਆਂ ਕਰ ਦੇਣ ਕਿ ਇਸ ਪਲਾਟ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਲੋਕ ਇੰਨਾ ਜ਼ਿਆਦਾ ਕੂੜਾ ਕਰਕਟ ਸੁੱਟਦੇ ਨੇ, ਇੱਥੋਂ ਤੱਕ ਕਿ ਮਰੇ ਹੋਏ ਪਸ਼ੂ ਜਾਨਵਰ ਵੀ ਇੱਥੇ ਸੁੱਟੇ ਜਾਂਦੇ ਨੇ, ਜਿਸ ਦੀ ਬਦਬੂ ਘਰਾਂ ਘਰਾਂ ਤੱਕ ਜਾਂਦੀ ਹੈ। ਇੱਕ ਤਾਂ ਮੀਂਹ ਦੇ ਪਾਣੀ ਕਰਕੇ ਇੱਥੇ ਮੱਛਰ ਫੈਲਿਆ ਹੋਇਆ, ਉਹਦੇ ਕਰਕੇ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਤੇ ਇੱਕ ਇਹਨਾਂ ਨੇ ਦੱਸਿਆ ਕਿ ਜਿਹੜੇ ਮਰੇ ਪਸ਼ੂ ਹੈਗੇ ਆ, ਜਾਨਵਰ ਇੱਥੇ ਸਿੱਟੇ ਜਾਂਦੇ ਆ, ਉਹਨਾਂ ਦੀ ਬਦਬੂ ਵੀ ਘਰਾਂ ਤੱਕ ਜਾਂਦੀ ਹੈ ਤੇ ਉਹਦੇ ਨਾਲ ਵੀ ਜੀ ਸਾਹ ਲੈਣਾ ਜਿਹੜਾ ਹੈਗਾ ਮੁਸ਼ਕਲ ਹੋਇਆ ਪਿਆ। ਗੱਲ ਕਰਦੇ ਹਾਂ ਇਸ ਪਲਾਟ ਨੂੰ ਲੈ ਕੇ ਤੇ ਉਹਦੀ ਜਾਣਕਾਰੀ ਲੈਣੇ ਕਿ ਕਿਹਦਾ ਪਲਾਟ ਆ ਜਿਹੜਾ ਖਾਲੀ ਪਿਆ ਤੇ ਲੋਕਾਂ ਨੇ ਇਹਨੂੰ ਵਰਤਣ ਵਾਸਤੇ ਰੱਖਿਆ ਹੋਇਆ। ਇਸ ਪਲਾਟ ਬਾਰੇ ਸਾਨੂੰ ਦੱਸੋਗੇ ਜੀ ਵੀ ਕਿਹਨਾਂ ਦਾ ਪਲਾਟ ਹੈ?
ਇਹ ਪਲਾਟ ਆ ਜੀ ਆਪਣੇ ਨਾਨਕਸਰ ਪਿੰਡ ਹੈ ਇੱਥੇ ਨਾਲ ਨਹਿਰ ਦੇ ਉਰਲੇ ਪਾਸੇ, ਇਹ ਉਹਨਾਂ ਦਾ ਪਲਾਟ ਆ।
ਅੱਛਾ ਜੀ।
ਉਹ ਤਿੰਨ ਭਰਾ ਨੇ, ਅੰਗਰੇਜ਼ ਸਿੰਘ, ਗੁਰਦੇਵ ਸਿੰਘ ਤੇ ਬਲਦੇਵ ਸਿੰਘ ਸਨ ਆਫ ਕਰਤਾਰ ਸਿੰਘ ਤੇ ਵਾਸੀ ਨਾਨਕਸਰ ਦੇ ਰਹਿਣ ਵਾਲੇ ਆ, ਪਿੰਡ ਨਾਨਕਸਰ ਦਾ।
ਜੀ,
ਹਾਂ, ਉਹਨਾਂ ਨੂੰ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਹੈ, ਇੱਥੋਂ ਪੰਚਾਇਤਾਂ ਇਕੱਠੀਆਂ ਕਰਕੇ ਲਗਾਏ ਆ, ਉੱਥੋਂ ਦੀ ਪੰਚਾਇਤ ਵੀ ਇਕੱਠੀ ਕਰਕੇ ਕਹੀ ਆ।
ਅੱਛਾ।
ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਹਾਂ, ਤੇ ਅਸੀਂ ਜਦੋਂ ਮਤਲਬ ਕਿ ਆ ਬਾਰਿਸ਼ਾਂ ਆਉਂਦੀਆਂ, ਲੋਕੀ ਆ ਕੂੜਾ ਬਹੁਤ ਜ਼ਿਆਦਾ ਸੁੱਟਦੇ ਆ, ਮਰੇ ਕੁੱਤੇ ਸੁੱਟ ਜਾਂਦੇ ਆ, ਇੱਥੋਂ ਕਰ ਜਿਹੜੀਆਂ ਗਾਈਆਂ ਅਵਾਰਾ ਫਿਰਦੀਆਂ ਮਰ ਜਾਂਦੀਆਂ, ਉਹ ਮੈਂ ਹਜ਼ਾਰ ਹਜ਼ਾਰ ਰੁਪਏ ਦੇ ਕੇ ਆਹ ਮਤਲਬ ਕਿ ਇੱਥੇ ਜੇਸੀਬੀ ਨਾਲ ਨਹੀਂ ਡੂੰਘਾ ਕਰਕੇ ਦਬਾਈਆਂ ਜੀ। ਹਾਂ, ਹਾਂ, ਇੱਥੇ ਦਬਾਈਆਂ ਮੈਂ, ਤਿੰਨ ਚਾਰ ਗਾਈਆਂ ਇਹਦੇ ਵਿੱਚ ਥੱਲੇ ਦਬਾਈਆਂ।
ਇੱਥੇ ਦਵਾਈਆਂ?
ਹਾਂਜੀ।
ਅੱਛਾ।
ਕੋਈ ਇੱਕ ਢੱਠਾ ਮਰ ਗਿਆ ਸੀਗਾ, ਇੱਕ ਗਾਂ ਮਰ ਗਈ ਸੀਗੀ। ਮਤਲਬ ਕੋਈ ਇੱਥੇ ਫਿਰ ਸਾਨੂੰ ਤਾਂ ਵੀ ਰੋਟੀ ਖਾਣੀ ਵੀ ਔਖੀ ਹੋ ਜਾਂਦੀ ਆ, ਆਪਦੇ ਘਰਾਂ ਦੇ ਵਿੱਚ ਇੰਨੀ ਬਦਬੂ ਜਾਂਦੀ ਆ, ਤੇ ਫਿਰ ਉਹ ਅਸੀਂ ਆਪਦੇ ਕੋਲੋਂ ਪੈਸੇ ਲਾ ਕੇ ਇਹ ਉਹਨਾਂ ਨੂੰ ਇੱਥੇ ਦਬਾਉਣੇ ਆ।
ਇਹ ਜਗ੍ਹਾ ਇੰਨੀ ਕੀ ਹੈ ਅੰਕਲ ਕਿ ਇਹਨਾਂ ਦੀ ਜਗ੍ਹਾ ਹੋਰ ਵੀ ਸੀ ਇੱਥੇ?
ਜਗ੍ਹਾ ਇਹਨਾਂ ਦੀ ਸੀ ਇੱਕ ਕਿੱਲਾ ਜਗ੍ਹਾ ਸੀ ਲਗਭਗ ਜੀ। ਹਾਂ, ਹਾਂਜੀ, ਜਿਹਦੇ ਵਿੱਚੋਂ 4 ਕਨਾਲਾਂ ਪੈਲੀ ਅਸੀਂ ਮਤਲਬ ਕਿ ਲੈ ਲਈ ਆ, ਸਾਡੀ ਆ ਮਕਾਨ ਬਣਿਆ ਹੋਇਆ ਹੈ।
ਇੱਕ ਕਿੱਲਾ। ਬਿਲਕੁਲ।
ਤੇ 4 ਕਨਾਲ ਇਹ ਦੂਜੇ ਦੋ ਭਰਾਵਾਂ ਦੀ ਸੀਗੀ, ਇੱਕ ਭਰਾ ਦੀ ਪਈ ਆ, ਇੱਕ ਭਰਾ ਦੀ ਇਸ ਜਗ੍ਹਾ ਅਸੀਂ ਲੈ ਲਈ, ਉੱਥੇ ਅਸੀਂ ਆਪਦਾ ਮਕਾਨ ਬਣਾਇਆ ਹੋਇਆ।
ਜਿਹੜੀ ਹੁਣ ਇਹ ਖਾਲੀ ਜਗ੍ਹਾ ਪਈ ਹੈ, ਇਹ ਵਿਕੀ ਹੋਈ ਹੈ ਕਿ ਉਹਨਾਂ ਦਾ ਹੀ ਪਲਾਟ ਐਂ ਛੱਡਿਆ ਹੋਇਆ?
ਨਹੀਂ ਨਹੀਂ, ਵਿਕੀ ਹੋਈ ਨਹੀਂ ਜੀ, ਉਹਨਾਂ ਦਾ ਪਲਾਟ ਐਂ ਛੱਡਿਆ ਹੋਇਆ ਹੈ।
ਇਹ ਵਿਕੀ ਨਹੀਂ?
ਨਹੀਂ, ਵਿਕੀ ਨਹੀਂ। ਹਾਂਜੀ ਹਾਂਜੀ।
ਹੁਣ ਉਹ ਕਿੱਥੇ ਰਹਿੰਦੇ ਨੇ?
ਹੁਣ ਜੀ ਉਹ ਤਾਂ ਦੋ ਭਰਾ ਤਾਂ ਬਾਹਰ ਕੈਨੇਡਾ ਰਹਿੰਦੇ ਆ।
ਹਾਂਜੀ।
ਇੱਕ ਭਰਾ ਜਿਹੜਾ ਥੋੜਾ ਜਿਹਾ ਹੈਗਾ ਸਿੱਧਾ ਜਿਹਾ, ਉਹ ਮਾੜਾ ਇੱਥੇ ਖੇਤੀਬਾੜੀ ਦਾ ਕੰਮ ਕਰਦਾ, ਪਿੰਡ ਪਿੰਡ ਹੀ ਰਹਿੰਦਾ। ਹਾਂਜੀ।
ਇੰਨੇ ਜੋਗਾ ਹੈ ਵੀ ਜਾਂ ਜਿਵੇਂ ਮੰਨ ਲਓ ਉਹਨਾਂ ਦਾ ਖਾਲੀ ਪਲਾਟ ਹੈ, ਉਹ ਕੋਈ ਵਰਤ ਨਹੀਂ ਸਕਦਾ, ਤਾਰਾਂ ਹੀ ਵਲੀਆਂ ਜਾਂਦੀਆਂ, ਇੰਨੇ ਨਾਲ ਹੀ ਪਬਲਿਕ ਨੂੰ ਹੋ ਜਾਂਦਾ ਵੀ ਇਹ ਕਿਸੇ ਦਾ ਆਪਦਾ ਨਿੱਜੀ ਪਲਾਟ ਹੈਗਾ ਵੀ ਇਹਨੂੰ ਨਾ ਵਰਤਿਆ ਜਾਵੇ, ਤਾਂ ਜੇ ਉਹਨਾਂ ਨੇ ਕੋਈ ਰੋਕ ਟੋਕ ਨਹੀਂ ਕੀਤੀ ਇੱਥੋਂ ਦਾ ਕੁਛ?
ਇੰਨੇ ਜੋਗਾ ਹੈ ਨਹੀਂ। ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬਹੁਤ ਵਾਰੀ ਕਿਹਾ ਉਹਨਾਂ ਨੂੰ, ਤੇ ਇੱਕ ਵਾਰੀ ਜਦੋਂ ਮੈਂ ਪੰਚਾਇਤ ਲੈ ਗਿਆ ਉੱਥੇ, ਅਸੀਂ ਇੱਥੋਂ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਅਸੀਂ 10-15 ਗਏ, ਉੱਥੋਂ ਦੀ ਪੰਚਾਇਤ ਨੂੰ ਜਾ ਕੇ ਸੱਦਿਆ ਅਸੀਂ ਵੀ ਕਿਹਾ ਵੀ ਤੁਸੀਂ ਇਹਨੂੰ ਚਾਰ ਦੀਵਾਰੀ ਕਰੋ ਜਾਂ ਇਹਨੂੰ ਕੋਈ ਤਾਰ ਵਾੜ ਕਰੋ ਕੁਛ, ਤੇ ਉਦੋਂ ਸਾਡੇ ਨਾਲ ਸਹਿਮਤ ਹੋ ਗਏ।
ਅੱਛਾ।
ਤੇ ਚਲੋ ਅਸੀਂ ਇਹ ਚਾਰ ਦੀਵਾਰੀ ਮੈਂ ਖਰਚਾ ਉਹਦੇ ਕੋਲੋਂ ਕੀਤਾ ਸਾਰਾ ਜੀ, 35,000 ਰੁਪਏ ਖਰਚਾ ਆ ਮੂਹਰੀ ਕੰਧ ਦਾ, ਆਹ ਕੰਧ ਅਸੀਂ ਆਪ ਕਰਤੇ ਸੀਗੇ।
ਅੱਛਾ।
ਇਹ ਕੰਧ ਜੀ ਲੋਕਾਂ ਨੇ ਚੱਕ ਕੇ ਲੈ ਗਏ, ਲੋਕ ਹੀ ਚੱਕ ਕੇ ਲੈ ਗਏ।
ਅੱਛਾ, ਇੱਟਾਂ ਹੀ ਚੱਕ ਕੇ ਲੈ ਗਏ?
ਇੱਟਾਂ ਹੀ ਚੱਕ ਕੇ ਲੈ ਗਏ, ਹਾਂਜੀ, ਹਾਂ, ਦੇੜ ਕੇ ਲੈ ਗਏ, ਹਾਂਜੀ।
ਅੱਛਾ, ਫਿਰ?
ਉਦੋਂ ਬਾਅਦ ਫਿਰ ਅਸੀਂ ਕਈ ਵਾਰੀ ਕਿਹਾ ਵੀ ਆਪਾਂ ਦੁਬਾਰਾ ਕੋਈ ਉਪਰਾਲਾ ਕਰ ਲਈਏ, ਉਦੋਂ ਬਾਅਦ ਉਹਨੂੰ ਕੋਈ ਧਿਆਨ ਨਹੀਂ ਦਿੱਤਾ ਇਸ ਪਾਸੇ।
ਹੁਣ ਤੁਸੀਂ ਕੀ ਇਹਦੇ ਲਈ ਕੀ ਇਨਸਾਫ ਦੀ ਮੰਗ ਕਰਦੇ ਹੋ? ਕੀ ਇਹਦੀ ਸੁਣਵਾਈ ਹੋਵੇ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਨੋਟਿਸ ਵਗੈਰਾ ਕੱਢਿਆ ਜਾਵੇ, ਜਾਂ ਇਹਦਾ ਪਲਾਟ ਦਾ ਮਤਲਬ ਕਿ ਇਹਨੂੰ ਵਲਿਆ ਜਾਵੇ ਤੇ ਜਾਂ ਇਹਨੂੰ ਆਪਦਾ ਵੇਚ ਦੇਣ, ਨਹੀਂ ਉਹਨਾਂ ਦਾ ਸਾਂਭਣਾ ਵਾ ਵੇਚ ਦੇਣ, ਵੀ ਆਹ ਕੂੜਾ ਨਾ ਪਵੇ, ਇਸ ਤਰ੍ਹਾਂ ਸਾਡੀ ਤਾਂ ਇਹ ਪ੍ਰੋਬਲਮ ਆਵੇ, ਇਹਦਾ ਹੱਲ ਹੋ ਜਾਵੇ।